ਜੇ ਸਾਨੂੰ ਜਿਹੜਾ ਇੱਕ ਤਾਂ ਸਾਡੀਆਂ ਛੁੱਟੀਆਂ ਚੱਲ ਰਹੀਆਂ ਸੀਗੀਆਂ ਅਸੀਂ ਤਾਂ ਆਰਾਮ ਦੇ ਮੂਡ 'ਚ ਸੀਗੇ ਤੇ ਛੁੱਟੀਆਂ ਖਤਮ ਹੋਣਗੀਆਂ ਫਿਰ ਅਸੀਂ ਆਪਦੇ ਪ੍ਰੋਟੈਸਟ ਸ਼ੁਰੂ ਕਰਾਂਗੇ ਸਰਕਾਰ ਨੇ ਜਿਹੜਾ ਸਾਡੇ ਤੇ ਸਿੱਧਾ ਹਮਲਾ ਕੀਤਾ ਖਾਸ ਕਰਕੇ ਜਿਹੜਾ ਮੈਂ ਸਟੇਟ ਪ੍ਰੈਜ਼ੀਡੈਂਟ ਹੈ ਨੈਸ਼ਨਲ ਪ੍ਰੈਜ਼ੀਡੈਂਟ ਹੈ ਮੇਰੀਆਂ ਸੁਆਵਾਂ ਖਤਮ ਕਰਤੀਆਂ ਇਹਨਾਂ ਨੇ 19 ਤਰੀਕ ਨੂੰ ਤਾਂ ਉਸ ਤੋਂ ਬਾਅਦ ਜਿਹੜਾ ਅਸੀਂ ਆਪਦਾ ਇਹ ਪ੍ਰੋਗਰਾਮ ਚਾਕਆਊਟ ਕੀਤਾ ਕਿ ਅਸੀਂ ਜਿਹੜਾ ਸਾਡੇ ਮਨਿਸਟਰ ਹੈ ਉਹਨਾਂ ਦੇ ਘਰ ਦੇ ਸਾਹਮਣੇ ਜਾ ਕੇ ਧਰਨਾ ਕਰਾਂਗੇ ਮੈਡਮ ਬਲਜੀਤ ਕੌਰ ਤੇ ਨਾਲ ਹੀ ਜਿਹੜੀਆਂ ਹੁਣ ਸਾਡੀਆਂ ਮੰਗਾਂ ਹੈਗੀਆਂ ਅਸੀਂ ਉਹਨਾਂ ਨੂੰ ਲੈ ਕੇ ਵੀ ਆਪਦਾ ਕੱਲਾ ਹੁਣ ਇਹ ਮੰਗ ਨਹੀਂ ਸਾਡੀ ਹੈਗੀ ਕਿ ਬਹਾਲ ਕਰੋ ਉਹ ਇੱਕ ਮੰਗ ਇੱਕ ਮੰਗ ਹੈ ਪਰ ਸਾਡੀ ਜਿਹੜੀਆਂ ਮੰਗਾਂ ਹੈਗੀਆਂ ਵਰਕਰਾਂ ਨੂੰ ਡੇਢ-ਡੇਢ ਸਾਲ ਮਾਨੂੰ ਪੱਤਾ ਨਹੀਂ ਦਿੰਦੇ ਅੱਜ ਵੀ 9-9 ਮਹੀਨੇ ਹੋ ਗਏ ਵਰਕਰਾਂ ਦਾ ਤਨਖਾਹ ਤੋਂ ਬੈਠੀਆਂ ਉਹਨਾਂ ਨੂੰ ਤਨਖਾਹਾਂ ਵੰਦਿਓ ਆਂਗਣਵਾੜੀ ਦੇ ਬੱਚੇ ਵਾਪਸ ਆਂਗਣਵਾੜੀ ਦੇ ਵਿੱਚ ਭੇਜੋ ਸਾਨੂੰ ਨਰਸਰੀ ਟੀਚਰ ਦਾ ਦਰਜਾ ਦਿਓ ਇਹਨਾਂ ਮੰਗਾਂ ਨੂੰ ਲੈ ਕੇ ਸਿਰਫ ਦਾ ਸੰਘਰਸ਼ ਚੱਲ ਰਿਹਾ ਪੂਰੇ ਪੰਜਾਬ ਤੋਂ ਆਏ ਤੇ ਅਗਲਾ ਤੋਂ ਅਗਲਾ ਸਟੈਪ ਕੀ ਹੋਏਗਾ ਅਗਲਾ ਸਟੈਪ ਇਹ ਹੈ ਜੇ ਸਾਡਾ ਸੰਘਰਸ਼ ਜਾਰੀ ਰਹੂਗਾ ਜਿੰਨੀ ਦੇਰ ਸਰਕਾਰ ਜਿਹੜਾ ਸਾਡੀਆਂ ਮੰਗਾਂ ਪੂਰੀਆਂ ਨਹੀਂ ਕਰਦੀ ਮੰਗਾਂ ਦੇ ਵਿੱਚ ਉਹੀ ਹੈ ਵਰਕਰਾਂ ਨੂੰ ਹਰ ਮਹੀਨੇ 2 ਤਰੀਕ ਨੂੰ ਤਨਖਾਹ ਮਿਲਣੀ ਚਾਹੀਦੀ ਹੈ ਹਰ ਹਾਲਤ ਦੇ ਵਿੱਚ ਸਾਨੂੰ ਬੱਚੇ ਸਕੂਲਾਂ ਦੇ ਵਿੱਚ ਜਿਹੜੇ ਗਏ ਵਾਪਸ ਮਿਲਨੇ ਚਾਹੀਦੇ ਆ ਸਾਨੂੰ ਨਰਸਰੀ ਟੀਚਰ ਦਾ ਦਰਜਾ ਮਿਲਣਾ ਚਾਹੀਦਾ ਤੇ ਨਾਲ ਹੀ ਇਹ ਜਿਹੜੀ ਉਹ ਇਹ ਸਰਕਾਰ ਨੇ ਜਿਹੜੀ ਕੋਜੀ ਕਾਰਵਾਈ ਕੀਤੀ ਹੈ ਮੇਰੀ ਨੌਕਰੀ ਖਤਮ ਕਰਕੇ ਨੌਕਰੀ ਬਹਾਲ ਕਰਵਾਉਣਾ ਮੈਡਮ ਇਹ ਰੋਸ ਪ੍ਰਦਰਸ਼ਨ ਕਿੰਨਾ ਟਾਈਮ ਜਾਰੀ ਰਹੂਗਾ ਔਰ ਇਸ ਤੋਂ ਬਾਅਦ ਕੋਈ ਰੋਸ ਮਾਰਚ ਵੀ ਕੱਢ ਰਹੇ ਹੋ ਹਾਂਜੀ ਅਸੀਂ ਰੋਸ ਮਾਰਚ ਕੱਢ ਰਹੇ ਹਾਂ ਇੱਥੇ ਅਸੀਂ ਆਪਦੀ ਗੱਲਬਾਤ ਰੱਖ ਕੇ ਵਰਕਰਾਂ ਨਾਲ ਸਾਂਝੀ ਕਰਕੇ ਇਸ ਤੋਂ ਬਾਅਦ ਅਸੀਂ ਚੌਂਕ ਚ ਪੁਤਲਾ ਸਾਡਾ ਤੁਹਾਡੇ ਤੋਂ ਪਹਿਲਾਂ ਵੀ ਕਿਸੇ ਤੇ ਕਾਰਵਾਈ ਕੀਤੀ ਹੋਈ ਹੈ ਮੇਰੇ ਤੋਂ ਪਹਿਲਾਂ ਕਿਸੇ ਤੇ ਕਾਰਵਾਈ ਨਹੀਂ ਹੋਈ ਕਿਉਂਕਿ ਉਹੀ ਹੈ ਕਿ ਜੇ ਤੁਸੀਂ ਜਾਂ ਤਾਂ ਚੁੱਪ ਠੀਕ ਹੈ ਜੇ ਤੁਸੀਂ ਪਾਰਟੀ ਲਈ ਹਾਈਲਾਈਟ ਹੋਵੋਗੇ ਕੰਮ ਕਰੋਗੇ ਵੱਡੇ ਉਹਦਿਆਂ ਦੇ ਕੰਮ ਕਰੋਗੇ ਤੇ ਸਰਕਾਰ ਨੂੰ ਇੱਕ ਚੈਲੰਜ ਬਣ ਜਾਂਦਾ ਹੈ ਜਿਹੜਾ ਇਹਨਾਂ ਨੇ ਚੈਲੰਜ ਦਿੱਤਾ ਲਿਆ ਵੀ ਹੈ ਤੇ ਸਾਨੂੰ ਦਿੱਤਾ ਵੀ ਹੈ ਸਰਕਾਰ ਜਿਹੜੀ ਇਹ ਕਹਿੰਦੇ ਸੀ ਅਸੀਂ 13 ਜ਼ੀਰੋ ਕਰ ਦਾਂਗੇ ਠੀਕ ਹੈ ਦੂਜਾ ਜਿਹੜਾ ਇਹਨਾਂ ਨੇ ਸੋਚਿਆ ਸੀਗਾ ਕਿ ਅਸੀਂ ਬਠਿੰਡਾ ਸੀਟ ਜਿਹੜਾ ਹੈਗਾ ਅਕਾਲੀਆਂ ਨੂੰ ਹਰਾ ਕੇ ਅਕਾਲੀਆਂ ਦੇ ਆਏ ਕਰਾਂਗੇ ਉਹ ਕਰਾਂਗੇ ਤੇ ਮੈਂ ਸ਼ੋਮਨੀ ਅਕਾਲੀ ਦਲ ਇਸਤਰੀ ਵਿੰਗ ਦੀ ਪ੍ਰਧਾਨ ਅਸੀਂ ਜਿਹੜਾ ਆਪਦੀ ਹਰ ਕੋਈ ਜਿਹੜਾ ਜਿਸ ਕਿਸੇ ਪਾਰਟੀ ਚ ਹੈਗਾ ਉਹ ਆਪਦੀ ਪਾਰਟੀ ਲਈ ਕੰਮ ਕਰਦਾ ਮੈਂ ਆਪਣੀ ਪਾਰਟੀ ਲਈ ਕੰਮ ਕੀਤਾ ਤੇ ਸਰਕਾਰ ਬਖਲਾਟ ਚ ਆ ਗਈ ਕਿ ਇਹਨੇ ਕਿਉਂ ਜਾ ਕੇ ਜਿਹੜਾ ਹੈਗਾ ਕੰਮ ਕੀਤਾ ਹਾਲਾਂਕਿ ਮੈਂ ਕੰਮ ਆਪਦੀ ਡਿਊਟੀ ਟਾਈਮ ਤੋਂ ਬਾਅਦ ਕੀਤਾ ਫਸਟ ਪ੍ਰਾਇੋਰਟੀ ਮੇਰੀ ਡਿਊਟੀ ਸੀ ਮੈਂ ਆਪਦੀ ਡਿਊਟੀ ਕਰਕੇ ਉਸ ਤੋਂ ਬਾਅਦ ਜਿਹੜਾ ਮੈਂ ਆਪਦੀ ਪਾਰਟੀ ਲਈ ਕੰਮ ਕੀਤਾ ਤੇ ਇਹਨਾਂ ਨੂੰ ਜਿਹੜਾ ਬਠਿੰਡੇ ਦੇ ਵਿੱਚ ਹਾਰ ਦਾ ਮੂੰਹ ਵੇਖਣਾ ਪਿਆ ਰਿਜ਼ਲਟ ਤੋਂ 4 ਦਿਨਾਂ ਬਾਅਦ ਇਹਨਾਂ ਨੇ ਕੰਮ ਸ਼ੁਰੂ ਕਰਤਾ ਵੀ ਹੁਣ ਗੱਲ ਬਣਾਈਏ ਕਿਦਾਂ ਨੌਕਰੀ ਤੋਂ ਕੱਢਣਾ ਇਹਨੂੰ ਅੱਜ ਕਿੱਥੋਂ ਕਿੱਥੋਂ ਆਏ ਤੁਸੀਂ